ਅੱਜ ਤੁਹਾਨੂੰ ਦਿਖਾਉਣੇ ਆ ਠੇਕਾ ਕਿਤਾਬ ਦੇਸੀ ਅੰਗਰੇਜ਼ੀ ਤੇ ਠੰਡੀ ਏਅਰ। ਇਹਨੂੰ ਤੁਸੀਂ ਕੀ ਕਹੋਗੇ, ਮੋਟਰ ਕਹੋਗੇ ਜਾਂ ਫਾਰਮ ਹਾਊਸ ਕਹੋਗੇ ਜਾਂ ਠੇਕਾ ਕਿਤਾਬਾਂ ਦਾ ਕਹੋਗੇ? ਪਹਿਲਾਂ ਤਾਂ ਤੁਸੀਂ ਬਾਈ ਨੇ ਸਿਰਾ ਦੇਖੋ ਲਾਇਆ ਆਪਦੇ ਖੇਤ 'ਚ, ਪੰਜਾਬੀ ਦੇ ਠੇਠ ਸ਼ਬਦ ਲਿਖੇ ਹੋਏ ਆ ਜੀ, ਠੀਕ ਹੈ। ਇਹ ਸਾਰੇ ਤੁਸੀਂ ਪੜ੍ਹ ਲਓ। ਤੇ ਬਾਈ ਨੇ ਜੰਨਤ ਬਣਾਈ ਹੋਈ ਆ, ਤੁਹਾਨੂੰ ਦਿਖਾਵਾਂ ਬਾਈ ਜੀ। ਐਂ ਤਾਂ ਕੋਈ ਕਿਸੇ ਦੇ ਘਰੇ ਵੀ ਨਹੀਂ ਇਸ ਤਰ੍ਹਾਂ ਗੁੱਡ ਕੇ ਐ ਸੋਹਣੇ ਬਣਾਏ ਹੁੰਦੇ, ਵੱਡੇ ਵੱਡੇ ਲੋਕਾਂ ਦੇ ਵੀ ਨਹੀਂ ਇਸ ਤਰ੍ਹਾਂ। ਤੇ ਅੰਦਰ ਦੇਖੋ ਜੀ, ਕੋਈ ਵੀ ਪਿੰਡ ਦਾ ਬੱਚਾ ਨੌਜਵਾਨ ਆ ਕੇ ਬੈੱਡਾਂ ਤੇ ਪੈ ਕੇ ਕਿਤਾਬ ਪੜ੍ਹ ਸਕਦਾ, ਏਸੀ ਚਲਾ ਸਕਦਾ, ਕੈਮਰੇ ਲੱਗੇ ਹੋਏ ਨੇ, ਬਾਈ ਆਪਦੇ ਘਰੇ ਬੈਠ ਕੇ ਸਾਰਾ ਸਿਸਟਮ ਦੇਖ ਸਕਦਾ, ਠੀਕ ਹੈ ਜੀ। ਆਹ ਦੇਖੋ ਸਾਰਾ, ਉਹ ਕਿਹੜੀ ਚੀਜ਼ ਹੈ ਜਿਹੜੀ ਦੀ ਕਮੀ ਹੈ। ਤੇ ਆਹ ਦੇਖੋ ਜੀ, ਖੂਹ ਦਾ ਰੂਪ ਦਿੱਤਾ ਹੋਇਆ ਹੈ, ਸਵੀਮਿੰਗ ਪੂਲ। ਤੇ ਇੱਧਰ ਬਾਈ ਵਾਸ਼ਰੂਮ ਬਣਾਏ ਹੋਏ ਆ। ਤੇ ਇੱਧਰ ਜਨ ਜੀ ਇੱਕ ਹੋਰ ਝੌਂਪੜੀ ਜਿੱਥੇ ਤੁਸੀਂ ਬੈਠ ਕੇ ਕਿਤਾਬਾਂ ਪੜ੍ਹ ਸਕਦੇ ਹੋ, ਤਾਂ ਪੱਖਾ ਛੱਡ ਸਕਦੇ ਹੋ, ਠੀਕ ਹੈ ਜੀ। ਕੁਰਸੀਆਂ ਪਈਆਂ ਨੇ, ਦੇਖੋ ਥੱਲੇ ਵਧੀਆ ਫਰਸ਼, ਟੇਬਲ, ਇੱਧਰ ਫਲਦਾਰ ਹੋਰ ਪੌਦੇ ਨੇ। ਸਿਰਾ ਲਾਇਆ ਪਿਆ ਬਾਈ ਜੀ, ਸਿਰਾ। ਆਹ ਦੇਖੋ ਜੀ, ਪਿੰਡ ਦੇ ਬੱਚੇ ਆ ਕੇ ਉੱਪਰ ਛੱਤ ਤੇ ਬੈਠ ਕੇ ਕਿਤਾਬਾਂ ਪੜ੍ਹੀ ਜਾਂਦੇ।